ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆ ਮਹਾਰਾਜ ਜੀ, ਆਹ ਗੁਰਦੁਆਰਾ ਸਾਹਿਬ ਹੈਗਾ ਸੋਹਾਣਾ ਸਾਹਿਬ। ਆਹ ਹੈਗਾ ਗੁਰਦੁਆਰਾ ਸੋਹਾਣਾ ਸਾਹਿਬ ਦੇ ਵਿੱਚ ਹੈਗਾ ਇਹ ਬਾਬਾ ਡੇਰਾ ਸਿੰਘ ਜੀ, ਗੁਰਦੁਆਰਾ ਸ੍ਰੀ ਡੇਰਾ ਸਿੰਘ ਜੀ ਸੋਹਾਣਾ ਸਾਹਿਬ। ਆਹ ਪਾਰਕਿੰਗ ਹੈਗੀ ਸਾਰੀ, ਇਹ ਪਾਰਕਿੰਗ ਆ ਸਾਰੀ ਜੀ, ਆਹ ਪਾਰਕਿੰਗ ਹੈਗੀ। ਇਹਦੇ ਵਿੱਚ ਨਾ ਸਾਡੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ। ਆਹ ਦੇਖੋ, ਇਹਦੇ ਵਿੱਚੋਂ ਨਾ ਇਹ ਰੋਜ਼ ਹਵਾ ਕੱਢ ਕੇ ਜਾਂਦੇ ਨੇ। ਇਹਨਾਂ 'ਤੇ ਕੋਈ ਨਾ ਕੋਈ ਐਕਸ਼ਨ ਹੋਣਾ ਚਾਹੀਦਾ, ਜਾਂ ਫਿਰ ਗੁਰਦੁਆਰਾ ਸਾਹਿਬ ਦਾ ਕੋਈ ਪ੍ਰਧਾਨ ਆ, ਜੋ ਵੀ ਮੇਦਾ ਪਾਰਕਿੰਗ ਦਾ ਪ੍ਰਧਾਨ ਹੈ, ਉਹ ਸਾਨੂੰ ਆ ਕੇ ਕੰਟੈਕਟ ਕਰੇ। ਨਹੀਂ ਅਸੀਂ ਇਹਨਾਂ ਦਾ ਪੂਰਾ ਇਸ ਟਾਈਮ ਜੀ ਅਸੀਂ ਬਹੁਤ ਦੁਖੀ ਹਾਂ ਇਹਨਾਂ ਤੋਂ, ਠੀਕ ਹੈ ਨਾ ਜੀ। ਆਹ ਦੇਖੋ, ਰੋਜ਼ ਹਵਾ ਕੱਢ ਜਾਂਦੇ ਨੇ ਇਹ, ਸਿਰਫ ਸਾਡੀ ਗੱਡੀ ਦੀ ਕੱਢਦੇ ਨੇ ਹਵਾ, ਹੋਰ ਕਿਸੇ ਗੱਡੀ ਦੀ ਹਵਾ ਨਹੀਂ ਨਿਕਲੀ ਹੋਈ। ਇੱਥੇ 10 ਗੱਡੀਆਂ ਖੜ੍ਹੀਆਂ ਨੇ, ਕਿਸੇ ਗੱਡੀ ਦੀ ਹਵਾ ਨਹੀਂ ਨਿਕਲੀ ਹੋਈ। ਪਹਿਲੇ ਇਹ ਗੱਲ ਦੱਸਣੇ, ਗੁਰਦੁਆਰਾ ਸਾਹਿਬ ਦੇ ਵਿੱਚ 1100 ਰੁਪਈਆ ਪਾਰਕਿੰਗ ਦਾ ਕਿਹੜੇ ਹਿਸਾਬ ਨਾਲ ਬਣਦਾ ਹੈਗਾ? ਇੱਥੇ ਪੀਜੀਆਂ ਨੇ, ਰਹਿਣ ਵਾਲਾ ਘਰ ਨੇ, ਇੱਥੇ ਕਿਹੜੇ ਹਿਸਾਬ ਨਾਲ 1100 ਰੁਪਈਆ ਪਾਰਕਿੰਗ ਦਾ ਮੰਗ ਰਹੇ ਨੇ? ਗੁਰਦੁਆਰਾ ਸਾਹਿਬ 'ਚੋਂ ਵੀ ਅੱਜ ਕੱਲ੍ਹ ਪਾਰਕਿੰਗਾਂ ਮੰਗਣਗੇ? ਦੱਸੋ ਜੀ।